ਜਿਹੜੀ ਘਟਨਾ J&K ਦੇ ਵਿੱਚ ਵਾਪਰੀ ਆ, 28 ਬੰਦੇ ਮਾਰੇ ਗਏ, ਇਹਨੂੰ ਲੈ ਕੇ ਦੇਸ਼ ਬੇਸ਼ੱਕ ਬਹੁਤ ਸਦਮੇ ਵਿੱਚ ਆ। ਤੇ ਜੇ ਅਸੀਂ ਦੋਸ਼ ਦੇਈ ਜਾਈਏ ਕਿ ਪਾਕਿਸਤਾਨ ਨੇ ਸਭ ਕੁਛ ਕੀਤਾ ਜਾਂ ਜੇ ਹੋ ਗਿਆ, ਵੋ ਹੋ ਗਿਆ, ਸਹੀ ਗੱਲ ਜੋ ਆ ਵੀ ਇਹਦੇ ਲਈ ਜ਼ਿੰਮੇਵਾਰ ਸਿਰਫ ਭਾਜਪਾ ਸਰਕਾਰ ਆ, ਕਿਉਂਕਿ ਇੱਦਾਂ ਦੇ ਕੰਮ ਕਦੇ ਵੀ ਸਰਕਾਰਾਂ ਦੀ ਸ਼ਹਿ ਦੇ ਬਗੈਰ ਨਹੀਂ ਹੁੰਦੇ। ਹਮੇਸ਼ਾ ਹੀ ਜਦੋਂ ਤੋਂ ਭਾਜਪਾ ਸੱਤਾ ਦੇ ਵਿੱਚ ਆਈ ਆ, ਜਦੋਂ ਵੋਟਾਂ ਦੇ ਵਿੱਚ 3-4 ਮਹੀਨੇ ਜਾਂ 5 ਮਹੀਨੇ ਰਹਿੰਦੇ ਹੋਣ, ਉਦੋਂ ਹੀ ਇਹ ਗੱਲਾਂ ਵਾਪਰਦੀਆਂ। ਤੇ ਅਗਲੀ ਗੱਲ ਇਹ ਆ, ਦੇਸ਼ ਦੇ ਵਿੱਚ ਜੇ ਅਸੀਂ ਗੱਲ ਕਰੀਏ, ਬੇਸ਼ੱਕ ਹਿੰਦੂ, ਸਿੱਖ, ਮੁਸਲਮਾਨ ਇਕੱਠੇ ਰਹਿੰਦੇ ਆ, ਪਰ ਇਹਨਾਂ ਨੂੰ ਪਾੜਨ ਲਈ ਹੱਥਕੰਡਾ ਜੋ ਵੀ ਅਪਣਾਉਣਾ ਪਵੇ, ਸਰਕਾਰ ਅਪਣਾ ਸਕਦੀ ਆ। ਔਰ ਇਹਨਾਂ ਦੇ ਕੁਛ ਕੁ ਬੰਦੇ, ਚਾਹੇ ਉਹਨਾਂ ਨੂੰ ਅਸੀਂ ਕਿਸੇ ਵੀ ਧਾਰਮਿਕ ਸੰਸਥਾ ਨਾਲ ਜੋੜ ਦਈਏ, ਕਿਸੇ ਵੀ ਪਾਰਟੀ ਨਾਲ ਜੋੜੀਏ, ਉਹ ਜਦੋਂ ਗੱਲ ਕਰਦੇ ਆ, ਉਹ ਹਮੇਸ਼ਾ ਅੱਗ ਲਾਉਣ ਵਾਲੀ ਕਰਦੇ ਆ। ਹੁਣ ਜੇ ਅਸੀਂ ਕਹੀਏ, ਇਹ ਘਟਨਾ ਹੁਣ ਤਾਂ ਵਾਪਰੀਆਂ ਹੀ ਵਾਪਰੀਆਂ, ਤੇ 78 ਦੇ ਵਿੱਚ, 1978 ਦੇ ਵਿੱਚ ਨਿਰੰਕਾਰੀ ਬਾਬੇ ਗੁਰਬਚਨੇ ਵੱਲੋਂ ਜੋ 13 ਸਿੱਖ ਮਾਰੇ ਸੀ, ਉਸ ਤੋਂ ਬਾਅਦ ਭਟਕੀ ਅੱਗ ਰੁਕੀ ਨਹੀਂ ਸੀ। ਉਹਦੀ ਵਜ੍ਹਾ ਦੇ ਨਾਲ ਹੀ 84 ਦੇ ਵਿੱਚ ਹਰਿਮੰਦਰ ਸਾਹਿਬ ਦੇ ਉੱਤੇ ਅਟੈਕ ਹੋਇਆ ਸੀ। ਉਹਦੇ ਨਾਲ ਹੀ 84 ਦੇ ਵਿੱਚ ਇੰਦਰਾ ਗਾਂਧੀ ਦੀ ਮੌਤ ਹੋਈ ਸੀ। ਬੇਸ਼ੱਕ ਉਦੋਂ ਸੱਤਾ ਦੇ ਵਿੱਚ ਕਾਂਗਰਸ ਸੀ, ਪਰ ਇੱਕ ਗੱਲ ਜ਼ਰੂਰ ਮੰਨਣੀ ਪਊਗੀ ਕਿ ਮੈਂ ਇੰਦਰਾ ਗਾਂਧੀ ਨੂੰ ਮਾੜਾ ਨਹੀਂ ਕਹਿੰਦਾ, ਕਿਉਂਕਿ ਉਹਨੂੰ ਇਨਫੋਰਮੇਸ਼ਨ ਜਿਹੜੀ ਆ ਨਾ, ਉਹ ਗਲਤ ਮਿਲਦੀ ਰਹੀ ਆ। ਜੇ ਉਹਦੇ ਮਨ ਦੇ ਵਿੱਚ ਸਿੱਖਾਂ ਦੇ ਲਈ ਕੋਈ ਐਡੀ ਨਫ਼ਰਤ ਹੁੰਦੀ ਨਾ, ਤਾਂ ਉਹਨੇ ਆਪਣੇ ਗਨਮੈਨ ਹਟਾ ਦੇਣੇ ਸੀ। ਬਹੁਤ ਬੜਾ ਕਾਂਡ ਵਾਪਰਿਆ ਸੀ। ਜੇ ਹੁਣ ਅਸੀਂ ਕਹੀਏ ਭਈ ਉਹਨਾਂ ਨੇ ਧਰਮ ਪੁੱਛ ਪੁੱਛ ਕੇ ਮਾਰੇ ਆ ਹਿੰਦੂ, ਤੇ ਉਦੋਂ ਜੋ ਕੁਛ ਦਿੱਲੀ 'ਚ ਹੋਇਆ ਸੀ, ਉਦੋਂ ਵੀ ਤਾਂ ਇਹਨੀ ਸਿਰ ਦੇ ਉੱਤੇ ਪੱਗਾਂ ਦੇਖ ਦੇਖ ਕੇ ਸਿੱਖ ਸਾੜੇ ਸੀਗੇ। ਉਹਦੇ ਪਿੱਛੇ ਸ਼ਹਿ ਕਿਹਦੀ ਸੀ? ਸਿਰਫ ਸਰਕਾਰ ਦੀ ਜਾਂ ਉਹਨਾਂ ਗਲਤ ਲੀਡਰਾਂ ਦੀ, ਜਿਨ੍ਹਾਂ ਦੇ ਮਨ ਦੇ ਵਿੱਚ ਹਿੰਦੂ, ਸਿੱਖ, ਮੁਸਲਮਾਨ ਨੂੰ ਲੈ ਕੇ ਨਫ਼ਰਤ ਦੀ ਅੱਗ ਹੈਗੀ ਆ। ਇਹਨਾਂ ਨੇ ਕਦੇ ਇੰਨਾ ਨਹੀਂ ਸੋਚਿਆ ਕਿ ਸਾਡੇ ਹਿੰਦੁਸਤਾਨ ਦਾ ਇਤਿਹਾਸ ਇਹ ਰਿਹਾ ਵੀ ਇਹ 1000 ਸਾਲ ਤੱਕ ਗੁਲਾਮ ਰਹਿ ਗਿਆ। ਜੇ ਇਹਨਾਂ ਦੇ ਕੋਲ ਕੋਈ ਤਾਕਤਵਰ ਰਾਜਾ ਹੁੰਦਾ ਤੇ ਉਹ ਇਹਨਾਂ ਨੂੰ ਇਸ ਗੁਲਾਮੀ ਦੇ ਵਿੱਚੋਂ ਕੱਢ ਲੈਂਦਾ। ਜੇ ਸ਼ਿਵਾਜੀ ਮਰਹੱਟਾ ਜਾਂ ਅਸੀਂ ਮਹਾਰਾਣਾ ਪ੍ਰਤਾਪ ਦੀ ਗੱਲ ਕਰੀਏ ਜਾਂ ਰਾਣੀ ਝਾਂਸੀ ਦੀ ਵੀ ਗੱਲ ਕਰਦੇ ਹਾਂ, ਉਹਨਾਂ ਨੇ ਦੁਸ਼ਮਣਾਂ ਦੇ ਖਿਲਾਫ ਲੜਾਈ ਲੜੀ ਤੇ ਉਹਨਾਂ ਨੂੰ ਮਰਵਾਉਣ ਵਾਲੇ, ਉਹਨਾਂ ਨੂੰ ਹਰਾਉਣ ਵਾਲੇ ਸਿਰਫ ਸਾਡੇ ਹੀ ਲੋਕ ਸੀ, ਕੋਈ ਤੀਜਾ ਨਹੀਂ ਸੀ। ਤੇ ਇਸ ਕਰਕੇ ਜੇ ਅਸੀਂ ਕਹੀਏ ਇਹ ਜੋ ਹਿੰਦੂ, ਸਿੱਖ, ਮੁਸਲਮਾਨ ਦਾ ਰੌਲਾ ਪਾਈ ਫਿਰਦੇ ਆ, ਹਿੰਦੂ ਵੀ ਇਸ ਗੱਲ ਨੂੰ ਸੋਚ ਲੈਣ ਕਿ ਹਿੰਦੂਆਂ ਦੇ ਦੁਸ਼ਮਣ ਹਿੰਦੂਆਂ ਦੇ ਵਿੱਚ ਹੈਗੇ ਆ। ਕੁਛ ਇੱਕ ਜਿਹੜੇ ਲੋਕ ਹੈਗੇ ਆ, ਜਿਹੜੇ ਇੱਦਾਂ ਦੀ ਅੱਗ ਨੂੰ ਫੈਲਾਉਂਦੇ ਆ, ਉਹਨਾਂ ਤੋਂ ਹਿੰਦੂ ਤਬਕਾ ਵੀ, ਹਿੰਦੂ ਭਾਈਚਾਰਾ ਵੀ ਦੁਖੀ ਆ ਅੰਦਰੋਂ। ਜੇ ਅਸੀਂ ਸਿੱਖਾਂ ਦੀ ਗੱਲ ਕਰੀਏ ਤੇ ਪੂਹਲਾ ਵੀ ਆਪਣੇ ਆਪ ਨੂੰ ਸਿੱਖ ਹੀ ਕਹਾਉਂਦਾ ਸੀ, ਤੇ ਬਾਬਾ ਰਾਮ ਰਹੀਮ, ਇਹ ਵੀ ਤਾਂ ਸਿੱਖਾਂ ਦੇ ਹੀ ਘਰ ਜੰਮਿਆ ਆ, ਇਹਨਾਂ ਦਾ ਕਿਰਦਾਰ ਕਿੰਨਾ ਕੁ ਚੰਗਾ ਆ। ਤੇ ਇਸੇ ਤਰ੍ਹਾਂ ਮੁਸਲਮਾਨ ਆ, ਜੇ ਔਰੰਗਜ਼ੇਬ ਜਾਂ ਵਜ਼ੀਰ ਖਾਨ ਜ਼ਾਲਮ ਸੀ ਤੇ ਕੋਟਲਾ ਨਿਹੰਗ ਖਾਂ, ਪੀਰ ਬੁੱਧੂ ਸ਼ਾਹ ਜਾਂ ਨਬੀ ਖਾਂ, ਗਨੀ ਖਾਂ, ਉਹਨਾਂ ਦੇ ਵਿੱਚ ਇਨਸਾਨੀਅਤ ਕਾਇਮ ਸੀ। ਇਸ ਕਰਕੇ ਕਿਸੇ ਨੂੰ ਵੀ ਇਹਨਾਂ ਗੱਲਾਂ ਨਾਲ ਨਹੀਂ ਜੋੜਨਾ ਚਾਹੀਦਾ। ਹੁਣ ਜੇ ਅਸੀਂ ਅਗਲੀ ਗੱਲ ਕਰਦੇ ਹਾਂ ਤੇ ਗੁਰੂ ਰਵਿਦਾਸ ਜੀ ਮਹਾਰਾਜ ਇੱਕ ਉਹ ਪਹਿਲੇ ਕ੍ਰਾਂਤੀਕਾਰੀ ਧਾਰਮਿਕ ਆਗੂ ਸੀ, ਜਿਨ੍ਹਾਂ ਨੇ ਜਾਤ ਪਾਤ ਦੇ ਖਿਲਾਫ ਬਹੁਤ ਵੱਡਾ ਇੱਕ ਸੰਘਰਸ਼ ਕੀਤਾ ਸੀ। ਉਸ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਇੱਕ ਉਸ ਵੇਲੇ ਦੇ ਹਕੂਮਤ ਮੁਗਲਾਂ ਦੀ ਸੀ, ਉਸ ਵੇਲੇ ਦੇ ਰਾਜੇ ਨੂੰ ਇਹ ਕਹਿਣਾ ਕਿ ਇਹ ਬਾਬਰ ਨਹੀਂ ਜਾਬਰ ਆ, ਉਹ ਛੋਟੀ ਗੱਲ ਨਹੀਂ ਸੀ। ਉਸ ਤੋਂ ਬਾਅਦ ਉਹ ਇਨਸਾਨੀਅਤ ਦੇ ਪੁਜਾਰੀ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਜਿਨ੍ਹਾਂ ਦੇ ਮੁਖ ਦੇ ਵਿੱਚੋਂ ਸੁਖਮਨੀ ਸਾਹਿਬ ਵਰਗੀ ਗੁਰਬਾਣੀ ਪੈਦਾ ਹੋਈ, ਮੁਖ ਦੇ ਵਿੱਚੋਂ ਨਿਕਲੀ, ਤੇ ਉਹਨਾਂ ਨੂੰ ਸਾਡੇ ਆਪਣਿਆਂ ਨੇ ਤੱਤੀ ਲੋਅ ਤੇ ਬਹਾਇਆ, ਸੀਸ ਦੇ ਵਿੱਚ ਰੇਤਾ ਪਾਈ ਔਰ ਉਬਲਦੀ ਦੇਗ ਵਿੱਚ ਉਬਾਲਿਆ। ਤੁਸੀਂ ਆਪ ਸੋਚੋ ਕਿ ਜਿਸ ਸੀਸ ਦੇ ਉੱਤੇ ਛਤਰ ਝੁੱਲਣਾ ਚਾਹੀਦਾ ਸੀ, ਉਹਦੇ ਵਿੱਚ ਤੱਤੀ ਰੇਤ ਪਾਈ ਗਈ। ਉਸ ਤੋਂ ਬਾਅਦ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੂੰ ਦਿੱਲੀ ਦੇ ਵਿੱਚ ਸ਼ਹੀਦ ਕੀਤਾ ਗਿਆ, ਸਿਰਫ ਕਿਸ ਲਈ? ਇਸ ਹਿੰਦੂ ਧਰਮ ਦੀ ਰਾਖੀ ਲਈ।
ਤੇ ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਸਾਰਾ ਹੀ ਪਰਿਵਾਰ ਵਾਰ ਲਿਆ। ਉਹਨਾਂ ਦਾ ਕੋਈ ਪਰਸਨਲ ਮਸਲਾ ਨਹੀਂ ਸੀ, ਉਹਨਾਂ ਦਾ ਇੱਕ ਜ਼ੁਲਮ ਦੇ ਖਿਲਾਫ ਲੜਾਈ ਲੜਨਾ ਹੀ ਸੀ। ਤੇ ਇਹਨਾਂ ਲੋਕਾਂ ਨੇ ਜਾਣਿਆ ਕਿਹਦਾ ਆ? ਇੱਥੇ ਸਿੱਖ ਸਿੱਖਾਂ ਦੇ ਦੁਸ਼ਮਣ, ਮੁਸਲਮਾਨ ਮੁਸਲਮਾਨਾਂ ਦੇ ਦੁਸ਼ਮਣ ਤੇ ਹਿੰਦੂ ਹਿੰਦੂਆਂ ਦੇ ਦੁਸ਼ਮਣ ਆ।